ਖੇਤ ਦੇ ਵਿੱਚ ਹੀ ਗੰਡੋਇਆਂ ਵਾਲੀ ਖਾਦ ਬਣਾਉਣ ਦਾ ਜਿਹੜਾ ਆਪਾਂ ਪ੍ਰੋਜੈਕਟ ਸ਼ੁਰੂ ਕੀਤਾ ਗਾ, ਉਹ ਤੁਹਾਨੂੰ ਦਿਖਾ ਦਿੰਦੇ ਆ। ਹੁਣ ਜਿਹੜੇ ਗੰਡੋਇਆਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ ਜੀ, ਇਹਨਾਂ ਨੇ ਨਵੇਂ ਆਂਡੇ ਦੇਣੇ ਸ਼ੁਰੂ ਕਰਤੇ। ਜਿਹੜਾ ਅਸੀਨੀਆ ਫਟੀਡਾ ਇਦਾਂ ਦੀ ਬਰੀਡ ਆ ਜਿਹੜੀ ਗੋਬਰ ਨੂੰ ਖਾ ਕੇ ਤੇ ਖਾਦ ਤਿਆਰ ਕਰਦੀ ਹੈ। ਨਰੋਲ ਗੋਬਰ ਦੇ ਵਿੱਚ ਜਿਹੜੀ ਇਹ ਪਾਲੀ ਜਾ ਸਕਦੀ ਹੈਗੀ। ਤੇ ਪਿਛਲੇ ਮਹੀਨੇ ਜਿਹੜੇ ਇਹ ਗੰਡੋਏ ਇਹਦੇ 'ਚ ਪਾਏ ਸੀਗੇ ਤੇ ਬਿਲਕੁਲ ਕੁਦਰਤੀ ਤਰੀਕੇ ਨਾਲ ਜਿਹੜਾ ਇਹਨੂੰ ਆਪਾਂ ਹੁਣ ਉਹ ਕਰ ਰਹੇ ਹੈਗੇ। ਇੱਥੇ ਖੇਤ ਦੇ ਵਿੱਚ ਢਕਿਆ ਹੋਇਆ ਇਸ ਤਰ੍ਹਾਂ ਇਹਨਾਂ ਨੂੰ, ਤੇ ਨਾਲ ਹੀ ਇੱਥੋਂ ਹੀ ਖਾਦ ਖਿਲਾਰ ਕੇ ਜਿਹੜੀ ਬੂਟਿਆਂ ਦੇ ਵਿੱਚ ਦੇ ਦਿੱਤੀ ਜਾਊਗੀ। ਜਿੰਨਾ ਵਰਮੀ ਵਾਸ਼ ਨਿਕਲਦਾ ਗਾ ਮੀਂਹ ਆਉਣ ਦੇ ਨਾਲ, ਉਹ ਵੀ ਬੂਟਿਆਂ ਦੇ ਵਿੱਚ ਚਲਾ ਜਾਂਦਾ ਗਾ। ਤੇ ਇਸ ਤਰ੍ਹਾਂ ਦੇ ਜਿਹੜੇ ਕਾਫੀ ਸਾਰੇ ਤਜਰਬੇ ਸਾਡੇ ਸਮੇਂ ਤੋਂ ਸਮੇਂ ਚੱਲਦੇ ਰਹਿੰਦੇ ਆ। ਇਸ ਤਰ੍ਹਾਂ ਦੀਆਂ ਸਾਰੀਆਂ ਵੀਡੀਓਜ਼ ਦੇਖਣ ਲਈ, ਸਾਡੇ ਤਜਰਬੇ ਦੇਖਣ ਲਈ ਤੁਸੀਂ ਜਿਹੜਾ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਤੇ ਇਹਦੇ ਜਿਹੜੀ ਜਾਣਕਾਰੀਆਂ ਹੈਗੀਆਂ ਇਹਦੇ ਸੰਬੰਧੀ, ਉਹ ਸਮੇਂ ਤੋਂ ਸਮੇਂ ਅਸੀਂ ਤੁਹਾਡੇ ਨਾਲ ਅਪਡੇਟ ਕਰਦੇ ਰਵਾਂਗੇ। ਧੰਨਵਾਦ ਜੀ।